ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਡਖਣੇ ਮਹੱਲਾ ਪੰਜਵਾਂ। ਦੇਖਣ ਕੋ ਮੁਸਤਾਕ ਮੁਖ ਕਜੇਹਾ ਤਉ ਧਣੀ, ਫਿਰਦਾ ਕਿਤੈ ਹਾਲ ਜਾ ਡਿਠਮ ਤਾ ਮਨ ਧਰਾਪਿਆ। ਫਰਮਾਨ ਕਰ ਰਹੇ ਹਨ, ਦੇਖਣ ਕੋ ਮੁਸਤਾਕ, ਕੂ ਦਾ ਮਤਲਬ ਵਾਸਤੇ, ਦੇਖਣ ਮਤਲਬ ਵੇਖਣ ਵਾਸਤੇ, ਮੁਸਤਾਕ ਉਤਾਵਲਾ, ਕਾਹਲਾ, ਚਾਹਵਾਨ ਕਹਿ ਲਈਏ, ਕਿਜੇਹਾ ਕਿਹੋ ਜਿਹਾ, ਹੇ ਮੇਰੇ ਮਾਲਕ ਤੇਰਾ ਮੂੰਹ ਕਿਹੋ ਜਿਹਾ ਹੈ। ਮੁਖ ਕਜੇਹਾ ਤਉ ਧਣੀ, ਧਣੀ ਮਤਲਬ ਮਾਲਕ, ਹੇ ਧਣੀ ਹੇ ਮਾਲਕ ਤੇਰਾ ਮੂੰਹ ਕਿਹੋ ਜਿਹਾ ਹੈ, ਮੈਂ ਤੇਰਾ ਮੁਖ ਦੇਖਣ ਦਾ ਬੜਾ ਚਾਹਵਾਨ ਹਾਂ, ਬੜਾ ਮੁਸਤਾਕ ਹਾਂ, ਉਤਾਵਲਾ ਹਾਂ, ਕਾਹਲਾ ਹਾਂ। ਮਾਇਆ ਵਸ ਹੋ ਕੇ ਮੈਂ ਕਿਸੇ ਭੈੜੇ ਹਾਲ ਵਿੱਚ ਭਟਕਦਾ ਫਿਰਦਾ ਸਾਂ। ਫਿਰਦਾ ਕਿਤੈ ਹਾਲ, ਭਟਕਦਾ ਫਿਰਦਾ ਸਾਂ ਭੈੜੇ ਹਾਲ ਦੇ ਵਿੱਚ। ਜਦ ਡਿਠਮ ਤਾਂ ਮਨ ਧਰਾਪਿਆ, ਧਰਾਪਿਆ ਮਤਲਬ ਰੱਜ ਗਿਆ। ਪਰ ਜਦੋਂ ਤੇਰਾ ਮੂੰਹ ਮੈਂ ਵੇਖ ਲਿਆ ਹੈ ਤਾਂ ਮੇਰਾ ਮਨ ਮਾਇਆ ਵੱਲੋਂ ਤ੍ਰਿਪਤ ਹੋ ਗਿਆ, ਰੱਜ ਗਿਆ, ਧਰਾਪ ਗਿਆ। ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਦੁਖੀਆ ਦਰਦ ਘਣੇ ਵੇਦਨ ਜਾਣੇ ਤੂੰ ਧਣੀ। ਵੇਦਨ ਪੀੜਾਂ ਨੂੰ ਕਹਿੰਦੇ ਆ, ਦੁੱਖ ਨੂੰ ਕਹਿੰਦੇ ਆ। ਜਾਣਾ ਲੱਖ ਭਵੇ ਪਿਰੀ ਡਿਖੰਦੋ ਤਾ ਜੀਵਸਾ।
ਪ੍ਰਭੂ ਦੇ ਦਰਸ਼ਨ ਖੁਣੋਂ, ਉਸ ਪਰਮੇਸ਼ਰ ਦੇ ਦਰਸ਼ਨ ਕਰਨ ਖੁਣੋਂ ਮੈਂ ਦੁਖੀ ਹਾਂ। ਮੇਰੇ ਅੰਦਰ ਅਨੇਕਾਂ ਪੀੜਾਂ ਹਨ, ਦੁੱਖ ਹਨ ਮੇਰੇ ਅੰਦਰ, ਦਰਦ ਹਨ ਅਨੇਕਾਂ। ਹੇ ਖਸਮ, ਮੇਰੇ ਦਿਲ ਦੀ ਪੀੜ ਨੂੰ ਤੂੰ ਹੀ ਜਾਣਦਾ ਹੈ। ਮੇਰੀ ਇਸ ਪੀੜਾ ਨੂੰ, ਵੇਦਨ, ਵੇਦਨ ਕਹਿੰਦੇ ਨੇ ਪੀੜਾ ਨੂੰ, ਜਾਣੇ ਤੂੰ ਧਣੀ। ਹੇ ਮਾਲਕ, ਹੇ ਧਣੀ, ਤੂੰ ਹੀ ਜਾਣਦਾ ਮੇਰੀ ਇਸ ਪੀੜਾ ਨੂੰ ਵੀ ਕਿੰਨੀ ਮੇਰੇ ਅੰਦਰ ਤੈਨੂੰ ਮਿਲਣ ਦੀ ਤਾਂਘ ਹੈ, ਤੇਰਾ ਦਰਸ਼ਨ ਕਰਨ ਦੀ ਤਾਂਘ ਹੈ, ਖਿੱਚ ਹੈ ਮੇਰੇ ਅੰਦਰ। ਪਰ ਭਾਵੇਂ ਕਹਿੰਦੇ ਮੈਨੂੰ ਲੱਖ ਪਤਾ ਹੋਵੇ, ਜਾਣਾ ਲੱਖ ਭਾਵੇਂ, ਪਿਰੀ ਡਿਖੰਦੋ ਤਾ ਜੀਵਸਾ। ਕਹਿੰਦੇ ਭਾਵੇਂ ਮੈਨੂੰ ਲੱਖ ਪਤਾ ਹੋਵੇ ਕਿ ਤੂੰ ਮੇਰੀ ਵੇਦਨਾ ਜਾਣਦਾ ਹੈ, ਮੈਨੂੰ ਭਲਾਂ ਦੀ ਲੱਖ ਹੀ ਪਤਾ ਹੋਵੇ, ਲੱਖ ਵਾਰੀ ਭਲਾਂ ਦੀ ਪਤਾ ਹੋਵੇ ਇਸ ਗੱਲ ਦਾ ਮੈਨੂੰ ਵੀ ਮੇਰੀ ਵੇਦਨ ਨੂੰ, ਮੇਰੀ ਪੀੜਾ ਨੂੰ ਤੂੰ ਜਾਣਦਾ ਹੈ, ਫਿਰ ਵੀ ਮੈਨੂੰ ਸੁੱਖ ਦਾ ਸਾਹ ਤਦੋਂ ਹੀ ਆਉਂਦਾ ਹੈ ਮੈਂ ਜਦੋਂ ਤੇਰਾ ਦਰਸ਼ਨ ਕਰਾਂ। ਮੈਨੂੰ ਉਦੋਂ ਹੀ ਸੁੱਖ ਦਾ ਸਾਹ ਆਉਂਦਾ ਹੈ। ਤੇਰਾ ਦਰਸ਼ਨ ਕਰੇ ਬਿਨਾਂ ਮੇਰਾ ਬੁਰਾ ਹਾਲ ਹੈ। ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਢਹਿੰਦੀ ਜਾਏ ਕਰਾਰ ਵਹਿਣ ਵਹੰਦੇ ਮੈਂ ਡਿਠਿਆ, ਸੇਈ ਰਹੇ ਅਮਾਨ ਜਿਨ੍ਹਾਂ ਸਤਿਗੁਰ ਭੇਟਿਆ। ਸੰਸਾਰ ਰੂਪੀ ਨਦੀ ਵਿੱਚ ਵਿਕਾਰਾਂ ਦੇ ਢਾਹ ਲਾਈ ਹੋਈ ਹੈ। ਵਿਕਾਰਾਂ ਨੇ ਵਿਕਾਰ ਢਾਹ ਲਾ ਕੇ ਬੈਠੀ ਹੈ ਇਸ ਸੰਸਾਰ ਰੂਪੀ ਨਦੀ ਦੇ ਵਿੱਚ। ਨਦੀ ਦਾ ਕੰਢਾ ਢਹਿੰਦਾ ਜਾ ਰਿਹਾ ਹੈ। ਜਿਵੇਂ ਪਿੱਛੇ ਵੀ ਇਸੇ ਤਰ੍ਹਾਂ ਦਾ ਸ਼ਬਦ ਆਇਆ ਸੀ ਵੀ ਜਿਸ ਤਰ੍ਹਾਂ ਖਾਰ ਪੈਂਦੀ ਹੈ, ਖਾਰ ਪੈ ਕੇ ਪਾਣੀ ਦੇ ਵਿੱਚ ਢਾਹਾਂ ਡਿੱਗ ਡਿੱਗਣ ਲੱਗ ਪੈਂਦੀਆਂ। ਕਹਿੰਦੇ ਨਦੀ ਦਾ ਕੰਢਾ ਢਹਿੰਦਾ ਜਾ ਰਿਹਾ ਹੈ। ਵਿਕਾਰਾਂ ਦੇ ਰੋੜ ਦੇ ਵਿੱਚ ਅਨੇਕਾਂ ਬੰਦੇ ਰੁੜਦੇ ਮੈਂ ਆਪ ਵੇਖਿਆ ਨਾ, ਜਿਸ ਤਰ੍ਹਾਂ ਪਾਣੀ ਰੋੜ ਕੇ ਲੈ ਜਾਂਦਾ ਨਾ, ਕਹਿੰਦੇ ਉਸੇ ਤਰ੍ਹਾਂ ਇੱਥੇ ਵਿਕਾਰਾਂ ਦੇ ਵਿੱਚ ਅਨੇਕਾਂ ਹੀ ਬੰਦੇ ਇਸ ਨਦੀ ਦੇ ਵਿੱਚ, ਭਾਵ ਇਸ ਸੰਸਾਰ ਦੇ ਵਿੱਚ ਜਿਹੜੇ ਵਿਕਾਰ ਚੱਲ ਰਹੇ ਹਨ, ਉਹ ਵਿਕਾਰਾਂ ਦੇ ਵਿੱਚ ਪਏ ਹੋਏ ਬੰਦੇ ਅਨੇਕਾਂ ਰੁੜਦੇ ਜਾ ਰਹੇ ਹੈ। ਵਹਿਣ ਵਹਿੰਦੇ ਮੈਂ ਡਿਠਿਆ, ਮੈਂ ਡਿਠਿਆ ਦਾ ਮਤਲਬ ਮੈਂ ਵੇਖਿਆ, ਮੈਂ ਕਈ ਵੇਖੇ ਹਨ। ਮੇਰਾ ਮੇਰੇ ਇਹਨਾਂ ਅੱਖਾਂ ਦੇ ਸਾਹਮਣੇ ਵਿਕਾਰਾਂ ਦੇ ਵਿੱਚ ਗਲਤ ਹੋ ਰਹੇ ਹੈ। ਤੇ ਆਪਾਂ ਵੀ ਦੇਖਦੇ ਨਹੀਂ ਵਿਕਾਰ, ਨਸ਼ੇ ਵੀ ਹੈ ਜਿਹੜੇ ਉਹ ਵਿਕਾਰਾਂ ਦੇ ਵਿੱਚ ਹੀ ਆ ਜਾਂਦੇ। ਮਾੜੀ ਸੰਗਤ, ਅਨੇਕਾਂ ਹੀ ਬੰਦੇ ਉਹਦੇ ਵਿੱਚ ਗਲਤਾਨ ਹੋ ਰਹੇ ਹੈ। ਤਾਂ ਸਤਿਗੁਰੂ ਪਾਤਸ਼ਾਹ ਵੀ ਇਹੀ ਸਮਝਾ ਰਹੇ ਹੈ, ਕਹਿੰਦੇ ਇਹਨਾਂ ਵਿਕਾਰਾਂ ਦੇ ਵਿੱਚ ਰੁੜਦੇ ਜਾ ਰਹੇ ਹੈ, ਪਈ ਜਾ ਰਹੇ ਹੈ। ਸਹੀ ਰਹੇ ਅਮਾਨ ਜਿੰਨਾ ਸਤਿਗੁਰ ਭੇਟਿਆ। ਭੇਟਿਆ ਦਾ ਮਤਲਬ ਮਿਲਿਆ। ਅਮਾਨ ਕਹਿੰਦੇ ਹਨ ਸਹੀ ਸਲਾਮਤ ਨੂੰ। ਕਹਿੰਦੇ ਪਰ ਇਸ ਦੇ ਵਿੱਚੋਂ ਨਿਕਲਣ ਦਾ ਇੱਕੋ ਇੱਕ ਤਰੀਕਾ ਹੈ, ਵਿਕਾਰਾਂ ਤੋਂ ਕੌਣ ਬਚ ਸਕਦਾ? ਜਿਹੜਾ ਸਤਿਗੁਰੂ ਦੇ ਲੜ ਲੱਗ ਜਾਂਦਾ ਹੈ। ਸਤਿਗੁਰੂ ਦੇ ਲੜ ਲੱਗ ਗਿਆ ਜਿਹੜਾ, ਉਹੀ ਸਹੀ ਸਲਾਮਤ ਰਹਿੰਦੇ ਹਨ, ਉਹ ਵਿਕਾਰਾਂ ਤੋਂ ਬਚ ਜਾਂਦੇ ਹੈ। ਜਿਨ੍ਹਾਂ ਨੂੰ ਸਤਿਗੁਰੂ ਮਿਲ ਪੈਂਦਾ ਹੈ ਉਹ ਫਿਰ ਬਚ ਜਾਂਦੇ, ਸਹੀ ਸਲਾਮਤ ਇਸ ਨਦੀ ਚੋਂ ਪਾਰ ਲੰਘ ਜਾਂਦੀ ਹੈ, ਤਰ ਕੇ ਇਸ ਸੰਸਾਰ ਤੋਂ ਪਾਰ ਲੰਘ ਜਾਂਦੇ ਹਨ। ਫਿਰ ਅੱਗੇ ਫਰਮਾਨ ਹੈ, ਪੌੜੀ ਜਿਸ ਜਨ ਤੇਰੀ ਭੁੱਖ ਹੈ ਤਿਸ ਦੁੱਖ ਨਾ ਵਿਆਪੈ, ਜਿਨ ਜਨ ਗੁਰਮੁਖ ਬੁਝਿਆ ਸੋ ਚਹੁ ਕੁੰਡੀ ਜਾਪੈ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੇਰੇ ਨਾਮ ਦੀ ਤਾਂਘ ਹੈ, ਤੇਰੇ ਨਾਮ ਦੀ ਭੁੱਖ ਹੈ, ਉਸ ਮਨੁੱਖ ਨੂੰ ਕੋਈ ਵੀ ਦੁੱਖ ਪੋ ਨਹੀਂ ਸਕਦਾ। ਉਹਨੂੰ ਕੋਈ ਵੀ ਦੁੱਖ ਹੈ ਜਿਹੜਾ ਉਹ ਪੋ ਨਹੀਂ ਸਕਦਾ। ਜਿਸ ਸੇਵਕ ਨੇ ਗੁਰੂ ਦੀ ਸ਼ਰਨ ਪੈ ਕੇ ਤੇਰੇ ਨਾਲ ਸਾਂਝ ਪਾਈ ਹੈ, ਉਹ ਸਾਰੇ ਜਗਤ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ, ਉਹ ਮੰਨਿਆ ਪਰਮੰਨਿਆ ਹੋ ਜਾਂਦਾ ਹੈ। ਸਾਰੇ ਜਗਤ ਦੇ ਵਿੱਚ ਉਹਦਾ ਨਾਮ ਚਮਕ ਪੈਂਦਾ ਹੈ, ਜਿਹਨੇ ਤੇਰੇ ਨਾਲ ਸਾਂਝ ਪਾ ਲਈ, ਗੁਰੂ ਦੀ ਸ਼ਰਨ ਪੈ ਕੇ, ਗੁਰੂ ਦੇ ਲੜ ਲੱਗ ਕੇ ਉਸ ਪਰਮੇਸ਼ਰ ਨਾਲ ਸਾਂਝ ਪਾ ਲਈ ਜਿਹਨੇ, ਉਹਦਾ ਦੁਨੀਆ ਦੇ ਵਿੱਚ ਨਾਮ ਚਮਕ ਜਾਂਦਾ ਹੈ।
ਫਿਰ ਫਰਮਾਨ ਹੈ, ਜੋ ਨਰ ਉਸ ਕੀ ਸਰਣੀ ਪਰੈ ਤਿਸ ਕੰਬਹਿ ਪਾਪੈ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਫਿਰ ਜਿਹੜੇ ਮਨੁੱਖ, ਜਿਹੜੇ ਸੇਵਕ ਗੁਰੂ ਦੇ ਰਾਹੀਂ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਰਹਿੰਦੇ ਹਨ, ਉਸ ਦੇ ਵੀ ਨੇੜੇ ਕੋਈ ਵੀ ਪਾਪ ਨਹੀਂ ਢੁਕਦਾ। ਪਾਪ ਉਹਦੇ ਤੋਂ ਤਾਂ ਕੰਬਦੇ ਆ, ਉਹਦੇ ਨੇੜੇ ਨਹੀਂ ਆਉਂਦੇ। ਫਿਰ ਅੱਗੇ ਫਰਮਾਨ ਹੈ, ਜਨਮ ਜਨਮ ਕੀ ਮਲ ਉਤਰੈ ਗੁਰ ਧੂੜੀ ਨਾਪੈ। ਗੁਰੂ ਦੇ ਚਰਨਾਂ ਦੀ ਧੂੜ, ਅੱਗੇ ਵੀ ਦੱਸਦੇ ਹਾਂ ਗੁਰੂ ਦੇ ਚਰਨਾਂ ਦੀ ਧੂੜ ਕਿਹੜੀ ਹੈ? ਆ ਬਚਨ ਹੈ ਜਿਹੜੇ, ਇਹ ਬਚਨ ਹੀ ਗੁਰੂ ਦੇ ਚਰਨ ਹੈ। ਇਹਨਾਂ ਬਚਨਾਂ ਨੂੰ ਜਿਹਨੇ ਹਿਰਦੇ 'ਚ ਵਸਾ ਲਿਆ, ਉਹਨੇ ਗੁਰੂ ਦੇ ਚਰਨ ਹਿਰਦੇ 'ਚ ਵਸਾ ਲਏ। ਬਚਨ ਗੁਰੂ ਦਾ ਉਪਦੇਸ਼ ਸਿਰ ਮੱਥੇ ਮੰਨ ਲਿਆ, ਉਹਨੇ ਸਤਿਗੁਰੂ ਪਾਤਸ਼ਾਹ ਦੇ ਚਰਨ ਆਪਦੇ ਮੱਥੇ ਨਾਲ ਲਾ ਲਏ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ, ਕਹਿੰਦੇ ਫਿਰ ਗੁਰੂ ਦੇ ਬਚਨਾਂ ਰੂਪੀ ਚਰਨਾਂ ਦੀ ਧੂੜ ਦੇ ਵਿੱਚ ਇਸ਼ਨਾਨ ਕਰਕੇ, ਭਾਵ ਬਚਨ ਨੂੰ ਕਮਾ ਕੇ, ਉਪਦੇਸ਼ ਨੂੰ ਕਮਾ ਕੇ, ਆਪਦੇ ਪਿੰਡੇ ਦੇ ਉੱਤੇ ਹੰਢਾ ਕੇ, ਉਸੇ ਮੁਤਾਬਕ ਜਿਵੇਂ ਉਪਦੇਸ਼ ਹੈ ਉਸੇ ਤਰ੍ਹਾਂ ਕਰਨਾ, ਤਾਂ ਸਮਝ ਲਓ ਇਸ਼ਨਾਨ ਕਰਨਾ ਹੈ। ਕਹਿੰਦੇ ਫਿਰ ਇਸ ਤਰ੍ਹਾਂ ਇਸ਼ਨਾਨ ਕਰਕੇ ਉਸ ਦੀ ਕਈ ਜਨਮਾਂ ਦੀ ਵਿਕਾਰਾਂ ਦੀ ਮੈਲ ਵੀ ਲਹਿ ਜਾਂਦੀ ਹੈ। ਫਿਰ ਉਹਦੀ ਉਹਦੀ ਮੈਲ ਖਤਮ ਹੋ ਜਾਂਦੀ, ਲਹਿ ਜਾਂਦੀ ਹੈ। ਜਨਮ ਜਨਮ ਕੀ ਮਲ ਉਤਰੈ, ਜਨਮਾਂ ਜਨਮਾਂਤਰਾਂ ਦੀ ਜਿਹੜੀ ਮੈਲ ਲੱਗੀ ਸੀ ਉਹ ਲਹਿ ਜਾਂਦੀ ਹੈ। ਗੁਰ ਧੂੜੀ ਨਾਪੈ, ਗੁਰੂ ਦੇ ਵਚਨਾਂ ਰੂਪੀ ਚਰਨਾਂ ਦੇ ਵਿੱਚ ਜਿਹੜਾ ਇਸ਼ਨਾਨ ਕਰ ਲੈਂਦਾ। ਫਿਰ ਅੱਗੇ ਫਰਮਾਨ ਹੈ, ਜਿਨ ਹਰ ਭਾਣਾ ਮੰਨਿਆ ਤਿਸ ਸੋਗ ਨਾ ਸੰਤਾਪੈ। ਕਹਿੰਦੇ ਜਿਸ ਮਨੁੱਖ ਨੇ ਪ੍ਰਭੂ ਦੀ ਰਜ਼ਾ ਨੂੰ ਮਿੱਠਾ ਕਰਕੇ ਮੰਨ ਲਿਆ, ਜੋ ਪਰਮੇਸ਼ਰ ਨੇ ਕਰਦਾ ਬਸ ਉਹਨੂੰ ਸਿਰ ਮੱਥੇ ਮੰਨ ਲੈਣਾ। ਭਾਣਾ ਮੰਨਣਾ ਬਹੁਤ ਔਖਾ ਹੈ, ਪਰ ਜਿਹਨੇ ਮੰਨ ਲਿਆ, ਗੱਲ ਕਰਨੀ ਸੌਖੀ ਹੈ, ਉਹਦੇ ਭਾਣੇ ਨੂੰ ਮੰਨਣਾ ਵੀ ਜੋ ਪਰਮੇਸ਼ਰ ਕਰਦਾ ਉਹਦੇ ਵਿੱਚ ਰਾਜੀ ਰਹਿਣਾ। ਚਾਰਾ ਵੀ ਹੈ ਨਹੀਂ, ਜੇ ਕੋਈ ਨਾ ਮੰਨੇ ਮੰਨ ਲਓ ਭਾਣੇ ਨੂੰ, ਤਾਂ ਫਿਰ ਕਰ ਵੀ ਕੀ ਸਕਦਾ।
ਨਹੀਂ ਮੰਨਦਾ ਤਾਂ ਨਾ ਮੰਨ, ਤਾਂ ਫਿਰ ਕਰ ਵੀ ਕੀ ਸਕੇਗਾ? ਇਸ ਕਰਕੇ ਬਿਹਤਰ ਇਹੀ ਹੈ ਵੀ ਫਿਰ ਤੂੰ ਮੰਨ ਹੀ ਲੈ। ਕੋਈ ਡਾਂਗ ਤਾਂ ਮਾਰ ਨਹੀਂ ਸਕਦਾ, ਕੋਈ ਉਲਟ ਤਾਂ ਜਾ ਨਹੀਂ ਸਕਦਾ ਪਰਮੇਸ਼ਰ ਤੋਂ। ਕੀ ਕਰੇਗਾ? ਕੁਛ ਵੀ ਨਹੀਂ, ਚਾਰਾ ਹੀ ਹੈ ਨਹੀਂ ਕੋਈ ਹੋਰ ਉਹਦੇ ਮੂਹਰੇ। ਜਦੋਂ ਚਾਰਾ ਹੀ ਨਹੀਂ ਤਾਂ ਫਿਰ ਚਾਹੇ ਸਿੱਧੇ ਮੱਥੇ ਮੰਨ ਲਾ, ਚਾਹੇ ਪੁੱਠੇ ਮੰਨ ਲਾ, ਚਾਹੇ ਸੌਖਾ ਮੰਨ ਲਾ, ਚਾਹੇ ਔਖਾ ਮੰਨ ਲਾ, ਮੰਨਣਾ ਤਾਂ ਪੈਣਾ ਹੈ। ਹੋਰ ਕੋਈ ਵਜ੍ਹਾ ਹੀ ਹੈ ਨਹੀਂ, ਰਸਤਾ ਹੀ ਹੈ ਨਹੀਂ ਹੋਰ ਕੋਈ। ਤਾਂ ਸਤਿਗੁਰੂ ਪਾਤਸ਼ਾਹ ਹੁਣ ਇੱਥੇ ਹੀ ਸਮਝਾ ਰਹੇ, ਕਹਿੰਦੇ ਫਿਰ ਜਿਹੜੇ ਮਨੁੱਖ ਨੇ ਪ੍ਰਭੂ ਦੀ ਰਜ਼ਾ ਨੂੰ ਮਿੱਠਾ ਕਰਕੇ ਮੰਨ ਲਿਆ, ਉਸ ਨੂੰ ਕੋਈ ਵੀ ਫਿਰ ਚਿੰਤਾ, ਫਿਕਰ, ਦੁੱਖ ਨਹੀਂ ਦੇ ਸਕਦਾ। ਫਿਰ ਉਹਨੂੰ ਕੋਈ ਨਾ ਕੋਈ ਚਿੰਤਾ ਉਹਨੂੰ ਸਤਾਵੇ, ਨਾ ਕੋਈ ਉਹਨੂੰ ਫਿਕਰ, ਨਾ ਕੋਈ ਉਹਨੂੰ ਦੁੱਖ ਦੇ ਸਕਦਾ ਫਿਰ, ਜਿਹਨੇ ਉਹਦੇ ਭਾਣੇ ਨੂੰ ਮੰਨ ਲਿਆ। ਪਰ ਭਾਣਾ ਮੰਨਣ ਦਾ ਜਿਹੜਾ ਜਿਹੜੀ ਤਾਕਤ ਆਉਣੀ ਹੈ ਅੰਦਰ ਭਾਣਾ ਮੰਨਣ ਦੀ, ਉਹ ਆਉਣੀ ਹੈ ਸ਼ਬਦ ਤੋਂ। ਐਵੇਂ ਨਹੀਂ ਮੰਨਿਆ ਜਾ ਸਕਦਾ। ਜਦੋਂ ਸ਼ਬਦ ਨੂੰ ਪੜ੍ਹ ਕੇ ਕਮਾਈਏ ਤਾਂ ਫਿਰ ਤਾਕਤ ਮਿਲਦੀ ਹੈ ਭਾਣਾ ਮੰਨਣ ਦੀ। ਫਿਰ ਉਹਨਾਂ ਵੱਲ ਵੇਖ ਕੇ ਭਾਣਾ ਮੰਨਿਆ ਜਾ ਸਕਦਾ ਹੈ ਵੀ ਗੁਰੂ ਸਾਹਿਬ ਨੇ ਤਾਂ ਸਾਰਾ ਪਰਿਵਾਰ ਹੀ ਵਾਰਤਾ। ਹੁਣ ਜੇ ਆਪਾਂ ਦਸਵੇਂ ਪਾਤਸ਼ਾਹ ਦੀ ਗੱਲ ਕਰੀਏ, ਆਪ ਦਾ ਸਾਰਾ ਪਰਿਵਾਰ, ਮਾਤਾ ਪਿਤਾ ਗੁਰੂ ਤੇਗ ਬਹਾਦਰ, ਮਾਤਾ ਗੁਜਰ ਕੌਰ, ਅਤੇ ਫਿਰ ਮੰਨ ਲਓ ਦਾਦਾ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਦਾਦਾ ਜੀ, ਅਤੇ ਪੜਦਾਦਾ ਗੁਰੂ ਅਰਜਨ ਦੇਵ ਜੀ, ਉਹ ਵੀ ਵਾਰਿਆ ਨਾ ਤੱਤੀ ਤਵੀ 'ਤੇ। ਦਸਵੇਂ ਪਾਤਸ਼ਾਹ ਦੇ ਪੜਦਾਦਾ ਪੰਜਵੇਂ ਪਾਤਸ਼ਾਹ ਸੀ। ਫਿਰ ਹੋਰ ਕਿੰਨੇ? ਬਾਕੀ ਸਤਿਗੁਰੂ ਪਾਤਸ਼ਾਹ ਨੇ ਤਾਂ ਕੋਈ ਫਰਕ ਹੀ ਨਹੀਂ ਸਮਝਿਆ। ਉਹਨੇ ਤਾਂ ਆਪਦਾ ਮੰਨ ਲਓ ਵੀ ਸਾਰੇ ਸਿੱਖਾਂ ਨੂੰ, ਸਭ ਨੂੰ ਆਪਦਾ ਪਰਿਵਾਰ ਹੀ ਸਮਝਿਆ, ਕੋਈ ਵੀ ਫਰਕ ਨਹੀਂ ਸਮਝਿਆ। ਜੇ ਫਰਕ ਸਮਝਦੇ ਤਾਂ ਫਿਰ ਮੈਦਾਨ ਦੇ ਜੰਗ ਦੇ ਵਿੱਚ ਆਪਦੇ ਪੁੱਤਰਾਂ ਨੂੰ ਨਾ ਭੇਜਦੇ। ਉਹਨਾਂ ਨੇ ਉਸੇ ਕੈਟਾਗਰੀ 'ਚ ਰੱਖਿਆ ਜਿਹਦੇ 'ਚ ਮੰਨ ਲਓ ਆਪਦੇ ਪਰਿਵਾਰ ਨੂੰ ਉਸੇ ਤਰ੍ਹਾਂ ਹੀ ਸਮਝਿਆ ਜਿਵੇਂ ਸਿੱਖ ਹੈ।
ਕੋਈ ਵੀ ਫਰਕ ਨਹੀਂ ਸਮਝਿਆ। ਤਾਂ ਇਸ ਕਰਕੇ ਜਦੋਂ ਉਸ ਪਾਸੇ ਨਿਗਾਹ ਮਾਰੇ ਤਾਂ ਫਿਰ ਭਾਣਾ ਜਿਹੜਾ ਮੰਨਣਾ ਹੈ, ਫਿਰ ਮੰਨਣ ਦੀ ਤਾਕਤ ਮਿਲਦੀ ਹੈ। ਇੰਨਾ ਕੁਛ ਰੱਖਿਆ ਹੀ ਕੁਛ ਨਹੀਂ। ਇਸ ਕਰਕੇ ਇਹ ਇਤਿਹਾਸ ਬਾਣੀ ਪੜ੍ਹੀਏ, ਉਹਨੂੰ ਵਿਚਾਰੀਏ, ਤਾਂ ਫਿਰ ਇਹ ਇੱਕ ਤਾਕਤ ਮਿਲ ਜਾਂਦੀ ਅੰਦਰ, ਫਿਰ ਇਹ ਇੱਕ ਸੋਚ ਬਦਲ ਜਾਂਦੀ ਹੈ ਵੀ ਇੱਥੋਂ ਹਰੇਕ ਨੇ ਚਲੇ ਜਾਣਾ, ਰਹਿਣਾ ਕਿਸੇ ਨੇ ਨਹੀਂ। ਕੋਈ ਪਹਿਲਾਂ ਚਲਿਆ ਜਾਂਦਾ, ਕੋਈ ਬਾਅਦ 'ਚ ਚਲਿਆ ਜਾਂਦਾ, ਜਾਣਾ ਤਾਂ ਹਰੇਕ ਨੇ ਹੈ। ਅਤੇ ਪਰ ਉਹਦਾ ਨਾਮ ਰਹਿ ਜਾਂਦਾ ਜਿਹੜਾ ਕੋਈ ਚੰਗੇ ਕਰਮ ਕਰਕੇ ਜਾਂਦਾ। ਜਿਵੇਂ ਪਿੱਛੇ ਦੱਸ ਕੇ ਹਟੇ ਸਤਿਗੁਰੂ ਪਾਤਸ਼ਾਹ, ਇਹ ਉਹਦਾ ਜਗਤ ਦੇ ਵਿੱਚ ਨਾਮ ਰੋਸ਼ਨ ਹੋ ਜਾਂਦਾ ਜਿਹਦਾ। ਹੁਣ ਮੰਨ ਲਓ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਜਿਹਦਾ ਨਾਮ ਹੈ ਉਹ ਅਮਰ ਹੈ। ਨਹੀਂ ਤਾਂ ਮੰਨ ਲਓ ਬੰਦਾ ਭੁੱਲ ਜਾਂਦਾ। ਹੁਣ ਦਾਦੇ ਪੜਦਾਦੇ ਤੋਂ ਪਿੱਛੇ ਕੌਣ ਯਾਦ ਕਰਦਾ? ਕੋਈ ਨਹੀਂ ਯਾਦ ਕਰਦਾ। ਅਤੇ ਪਰ ਇਹ ਕਿੰਨੀਆਂ ਮੰਨ ਲਓ ਵੀ ਕਿੰਨਾ ਸਮਾਂ ਬੀਤ ਗਿਆ। ਕਬੀਰ ਸਾਹਿਬ, ਭਗਤ ਨਾਮਦੇਵ ਜੀ, ਉਹ ਤਾਂ ਪੰਜਵੀਂ ਛੇਵੀਂ ਸਦੀ ਦੇ ਵਿੱਚ, ਛੇਵੀਂ ਛੇਵੀਂ ਸਦੀ ਦੇ ਵਿੱਚ ਹੋਏ ਹੈ। ਕਿੰਨੇ ਸਾਲ ਹੋ ਗਏ, ਕਿੰਨੇ ਸੌ ਸਾਲ ਹੋ ਗਏ, ਸਾਲ ਨਹੀਂ ਕਿੰਨੇ ਸੌ ਸਾਲ ਹੋ ਗਏ। ਮੰਨ ਲਓ ਸਤਾਰਾਂ ਸੌ ਸਾਲ, ਅਠਾਰਾਂ ਸੌ ਸਾਲ, ਉਸ ਤੋਂ ਪਿੱਛੇ ਵੀ ਮੰਨ ਲਓ ਜਿਨ੍ਹਾਂ ਦਾ ਨਾਮ ਹੈ ਉਹ ਅਮਰ ਹੈ, ਉਹ ਅੱਜ ਹਾਜ਼ਰ ਨਾਜ਼ਰ ਹੈ ਸਾਡੇ ਵਿੱਚ। ਇਸ ਕਰਕੇ ਉਹੋ ਜਿਹੇ ਕਰਮ ਕੋਈ ਕਰਕੇ ਜਾਓ ਜਿਹਦੇ ਵਿੱਚ ਦੁਨੀਆ ਯਾਦ ਕਰੇ, ਰਹਿੰਦੀ ਦੁਨੀਆ ਤੱਕ ਨਾਮ ਰਹੇ। ਤਾਂ ਅਨੇਕਾਂ ਹੀ ਪ੍ਰਮਾਣ ਮਿਲ ਜਾਂਦੇ ਆ ਜਿਨ੍ਹਾਂ ਨੇ ਨਾਮ ਕਮਾਇਆ। ਤਾਂ ਫਿਰ ਸਤਿਗੁਰੂ ਪਾਤਸ਼ਾਹ ਅੱਗੇ ਫਰਮਾਨ ਕਰ ਰਹੇ ਹਨ, ਕਹਿੰਦੇ ਉਹਨੂੰ ਕੋਈ ਫਿਰ ਚਿੰਤਾ ਫਿਕਰ ਨਹੀਂ ਰਹਿ ਜਾਂਦਾ ਜਿਹੜਾ ਭਾਣੇ ਨੂੰ ਮੰਨ ਲੈਂਦਾ ਮਿੱਠਾ ਕਰਕੇ। ਹਰ ਜੀਉ ਤੂੰ ਸਭਨਾ ਕਾ ਮਿੱਤ ਹੈ, ਸਭ ਜਾਣਹਿ ਆਪੈ। ਹੇ ਪ੍ਰਭੂ ਜੀ, ਤੂੰ ਸਾਰੇ ਜੀਵਾਂ ਦਾ ਮਿੱਤਰ ਹੈ, ਤੇਰਾ ਕੋਈ ਵੀ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਹੈ, ਸਾਰਿਆਂ ਦਾ ਹੀ ਮਿੱਤਰ ਹੈ।
ਉਹ ਪਰਮੇਸ਼ਰ ਭਗਤੀ ਨੂੰ ਪਿਆਰ ਕਰਨ ਵਾਲਾ ਹੈ, ਭਗਤ ਵਛਲ ਹੈ ਉਹ। ਜਿਹੜਾ ਕੋਈ ਵੀ ਉਹਦੀ ਭਗਤੀ ਸਿਮਰਨ ਕਰਦਾ ਉਹੀ ਉਹਨੂੰ ਪਿਆਰਾ ਲੱਗਦਾ, ਕਿਉਂਕਿ ਉਹਦਾ ਬੰਦੇ ਦੇ ਨਾਲ ਕਿਸੇ ਦੇ ਨਾਲ ਮੋਹ ਨਹੀਂ ਹੈ। ਉਹਦਾ ਭਗਤੀ ਦੇ ਨਾਲ, ਸੇਵਾ ਸਿਮਰਨ ਦੇ ਨਾਲ ਉਹਦਾ ਸੰਬੰਧ ਹੈ। ਉਹ ਜਿਸ ਸਰੀਰ ਦੇ ਵਿੱਚ ਹੈਗਾ ਸੇਵਾ ਤੇ ਸਿਮਰਨ, ਉਹੀ ਉਹਦਾ ਪਰਮੇਸ਼ਰ ਦਾ ਪਿਆਰਾ ਹੈ। ਉਹ ਭਗਤੀ ਨੂੰ ਪਿਆਰ ਕਰਨ ਵਾਲਾ। ਕਹਿੰਦੇ ਤੂੰ ਸਾਰੇ ਜੀਵਾਂ ਦਾ ਮਿੱਤਰ ਹੈ, ਸਾਰੇ ਜੀਵਾਂ ਨੂੰ ਤੂੰ ਆਪਣੇ ਸਮਝਦਾ ਹੈ। ਉਹ ਤਾਂ ਜਦੋਂ ਫਿਰ ਬੇਗਾਨੇ ਹੋ ਜਾਂਦੇ ਜਦੋਂ ਉਹਨੂੰ ਯਾਦ ਨਹੀਂ ਕਰਦੇ, ਉਹਦੇ ਨਾਲ ਸਾਂਝ ਹੀ ਨਹੀਂ ਪਾਉਂਦੇ। ਉਹ ਤਾਂ ਆਵਾਜ਼ਾਂ ਮਾਰਦਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਆਵਾਜ਼ਾਂ ਮਾਰ ਮਾਰ ਸਤਿਗੁਰੂ ਪਾਤਸ਼ਾਹ ਸੱਦ ਸੱਦ ਕੇ ਕਹਿ ਰਹੇ ਹੈ ਵੀ ਆ ਜਾਓ ਗਾ ਲਓ ਬਾਣੀ। ਅਤੇ ਅਸੀਂ ਜੇ ਗਾਈਏ ਨਾ, ਸਾਂਝ ਨਾ ਪਾਈਏ, ਉਹ ਤਾਂ ਆਵਾਜ਼ਾਂ ਮਾਰ ਰਿਹਾ ਅਤੇ ਅਸੀਂ ਉਹਦੀ ਆਵਾਜ਼ ਨਾ ਸੁਣੀਏ ਤਾਂ ਫਿਰ ਸਾਡੇ ਭਾਗ ਮਾੜੇ ਹੈ। ਤਾਂ ਫਿਰ ਅੱਗੇ ਫਰਮਾਨ ਹੈ, ਐਸੀ ਸੋਭਾ ਜਨੈ ਕੀ ਜੇਵੜ ਹਰ ਪ੍ਰਤਾਪੈ। ਪ੍ਰਭੂ ਦੇ ਸੇਵਕ ਦੀ ਸੋਭਾ ਉਤਨੀ ਹੀ ਵੱਡੀ ਹੋ ਜਾਂਦੀ ਹੈ ਜਿਤਨਾ ਵੱਡਾ ਪ੍ਰਭੂ ਦਾ ਆਪਣਾ ਤੇਜ ਪ੍ਰਤਾਪ ਹੈ। ਉਸ ਪਰਮੇਸ਼ਰ ਦਾ ਜਿੱਡਾ ਆਪਦਾ ਤੇਜ ਪ੍ਰਤਾਪ ਹੈ, ਉਹਦਾ ਸੇਵਕ ਉਹਦੀ ਵੀ ਸੋਭਾ ਉਨੀ ਵੱਡੀ ਹੋ ਜਾਂਦੀ ਹੈ। ਵੇਖੋ ਵੀ ਕਿੱਡੀ ਵੱਡੀ ਕਿੱਡਾ ਕਿੱਡੀ ਵੱਡੀ ਬਖਸ਼ਿਸ਼ ਹੈ ਇਹ। ਇਹ ਪਰਮੇਸ਼ਰ ਨੇ ਜਿਹੜਾ ਉਹਦੀ ਭਜਨ ਬੰਦਗੀ ਕਰਨ ਵਾਲਾ ਉਹਦਾ ਹੀ ਰੂਪ ਹੋ ਜਾਂਦਾ। ਇਸ ਤੋਂ ਉੱਤੇ ਤਾਂ ਹੋਰ ਕੁਛ ਨਹੀਂ ਨਾ, ਇਸ ਤੋਂ ਉੱਤੇ ਤਾਂ ਹੋ ਹੀ ਨਹੀਂ ਸਕਦਾ। ਇਸ ਤੋਂ ਵੱਡੀ ਦਾਤ ਕਿਹੜੀ ਹੋ ਸਕਦੀ ਹੈ? ਤੇ ਇੱਥੇ ਸਤਿਗੁਰੂ ਪਾਤਸ਼ਾਹ ਇਹ ਸਮਝਾ, ਕਹਿੰਦੇ ਐਸੀ ਸੋਭਾ ਜਨੈ ਕੀ ਜੇਵੜ ਹਰ ਪ੍ਰਤਾਪੈ। ਜਿਵੇਂ ਹਰੀ ਪਰਮੇਸ਼ਰ ਦਾ ਪ੍ਰਤਾਪ ਹੈ, ਕਹਿੰਦੇ ਇਹ ਇਹ ਜਿਹੀ ਸੋਭਾ ਉਸ ਜਨ ਦੀ ਹੋ ਜਾਂਦੀ, ਉਸ ਸੇਵਕ ਦੀ ਹੋ ਜਾਂਦੀ ਹੈ। ਸਭ ਅੰਤਰ ਜਨ ਵਰਤਾਇਆ ਹਰ ਜਨ ਤੇ ਜਾਪੈ। ਪ੍ਰਭੂ ਆਪਣੇ ਸੇਵਕ ਦੀ ਵਡਿਆਈ ਸਭ ਜੀਵਾਂ ਦੇ ਅੰਦਰ ਟਿਕਾ ਦਿੰਦਾ ਹੈ।
ਸਾਰੇ ਜੀਵਾਂ ਦੇ ਅੰਦਰ ਆਪਣੇ ਸੇਵਕਾਂ ਦੀ ਵਡਿਆਈ ਹੈ ਜਿਹੜੀ, ਉਹ ਜੀਵਾਂ ਦੇ ਅੰਦਰ ਟਿਕਾ ਦਿੰਦਾ ਹੈ। ਪ੍ਰਭੂ ਆਪਣੇ ਸੇਵਕਾਂ ਤੋਂ ਹੀ ਪਛਾਣਿਆ ਜਾਂਦਾ ਹੈ। ਜਿਸ ਪ੍ਰਭੂ ਨੂੰ ਪਛਾਣਨਾ ਹੋਵੇ ਤਾਂ ਉਹ ਆਪਦੇ ਸੇਵਕਾਂ ਤੋਂ ਹੀ ਪਛਾਣਿਆ ਜਾਂਦਾ ਹੈ, ਕਿਉਂਕਿ ਉਹਨੇ ਆਪ ਦਾ ਰੂਪ ਹੀ ਵਡਿਆਈ ਕਰਨ ਵਾਲਾ ਜਿਹੜਾ ਉਹ ਉਸੇ ਦਾ ਰੂਪ ਹੋ ਜਾਂਦੀ ਹੈ ਪਰਮੇਸ਼ਰ ਦਾ। ਸੋ ਐਡੀਆਂ ਵੱਡੀਆਂ ਬਖਸ਼ਿਸ਼ਾਂ ਹੈ। ਜੇ ਕੋਈ ਬਖਸ਼ਿਸ਼ ਲਵੇ ਤਾਂ, ਜੇ ਨਾ ਲਵੇ ਤਾਂ ਫਿਰ ਉਹ ਆਪਦੀ ਮਰਜ਼ੀ। ਉਹਨੇ ਤਾਂ ਸਭ ਕੁਛ ਸਿੱਧਾ ਡਾਇਰੈਕਟ ਸਾਡੀ ਝੋਲੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ, ਕੋਈ ਵਿਚਾਲੇ ਵਿਚੋਲਾ ਗੁਰੂ ਤੋਂ ਬਿਨਾਂ, ਸ਼ਬਦ ਗੁਰੂ ਤੋਂ ਬਿਨਾਂ ਕੋਈ ਓਹਲਾ ਹੀ ਨਹੀਂ ਰੱਖਿਆ ਵੀ ਸ਼ਬਦ ਗੁਰੂ ਦੇ ਲੜ ਲੱਗ ਤੇ ਸਿੱਧੇ ਡਾਇਰੈਕਟ ਆਪਦੀ ਪਹੁੰਚ ਬਣਾ ਉਸ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਸਿੱਧੇ ਸੰਬੰਧ, ਵਿਚਾਲੇ ਕੋਈ ਕਿਸੇ ਦੀ ਜ਼ਰੂਰਤ ਨਹੀਂ ਹੋਰ ਸ਼ਬਦ ਗੁਰੂ ਤੋਂ ਬਿਨਾਂ। ਉਹਦੇ ਰਾਹੀਂ ਤੂੰ ਉਹਦੇ ਨਾਲ ਜਾਣ ਪਛਾਣ ਬਣਾ, ਉਹਨਾਂ ਨਾਲ ਸੰਬੰਧ ਬਣਾ ਪਰਮੇਸ਼ਰ ਨਾਲ, ਤੇ ਉਹਦੇ ਵਿੱਚ ਹੀ ਲੀਨ ਹੋ ਜਾ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।